ਪਰਮ ਸਤਿਕਾਰਯੋਗ ਭਾਈ ਸੰਦੀਪ ਸਿੰਘ ਸਿੱਧੂ ਦੇ ਬਰਸੀ ਦੇ ਉੱਤੇ ਇਕੱਤਰਤ ਸਾਧ ਸੰਗਤ ਜੀਓ, ਨਿਮਰਤਾ ਸਹਿਤ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸੰਦੀਪ ਸਿੰਘ ਨੇ ਕਿਸਾਨੀ ਸੰਘਰਸ਼ 'ਚ ਜੂਝਦੇ ਹੋਏ ਆਪਣੇ ਗੁਰੂਆਂ ਦੀ ਆਵਾਜ਼ ਆਪਣੇ ਵਿੱਚ ਵਸਾ ਲਈ। ਖਾਲਸਾਈ ਸੋਚ ਨੂੰ ਲੈ ਕੇ ਜੋ ਗੁਲਾਮੀ ਸਾਡੇ ਕੌਮ ਤੇ ਪਈ ਹੋਈ ਸੀ, ਉਹਨੂੰ ਆਪਣੇ ਸਰਲ ਤਰੀਕੇ ਦੇ ਨਾਲ ਉਜਾਗਰ ਕਰਕੇ ਕੱਲੇ-ਕੱਲੇ ਪੰਜਾਬੀ ਦੇ ਹਿੱਤ 'ਚ ਆਪਣੀ ਆਜ਼ਾਦ ਖਾਲਸਾਈ ਸੋਚ ਵਸਾਤੀ। ਇਹ ਇੱਕ ਮਹਾਰਾਜ ਦੀ ਦੇਣ ਸੀਗੀ, ਜੋ ਕਿ ਉਹਨਾਂ ਨੇ ਉਹ ਸਦੀਆਂ ਤੋਂ ਚੱਲਦੀ ਆਈ ਸੋਚ, ਉਹਦਾ ਪ੍ਰਚਾਰ ਕੀਤਾ ਔਰ ਉਹ ਇਸ ਰੂਪ ਦੇ ਵਿੱਚ ਉੱਭਰੀ ਕਿ ਥਾਂ-ਥਾਂ ਲੋਕਾਂ ਨੇ ਆਪਣੇ ਹੱਕ ਮੰਗੇ। ਇਸ ਘਬਰਾਹਟ 'ਚ ਭਾਰਤ ਦੇ ਦੇਸ਼ ਨੇ ਇੱਕ ਜਿਹੜੀ ਉਹਨਾਂ ਦੀ ਪਹਿਲਾਂ ਤੋਂ ਚੱਲ ਰਹੀ ਸੀ ਐਕਸਟਰਾ ਜੁਡੀਸ਼ੀਅਲ ਕਿਲਿੰਗ ਦੀ, ਜਿਹਦੇ ਵਿੱਚ ਕੋਈ ਵੀ ਦਾੜ੍ਹਾ ਪ੍ਰਕਾਸ਼ ਕਰਨ ਵਾਲੇ ਸਿੱਖ ਨੂੰ ਪੰਜਾਬ ਪੁਲਿਸ ਚੱਕ ਕੇ ਕਤਲ ਕਰਦੀ ਸੀ, ਜਿਹਦੇ ਵਾਸਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ 5-5 ਰੁਪਏ ਦੇ ਸਟਾਂਪ ਪੇਪਰਾਂ ਦੇ ਉੱਤੇ ਦਰਜ ਕਰਕੇ ਦਰਖਾਸਤਾਂ ਜਸਟਿਸ ਕੁਲਦੀਪ ਸਿੰਘ ਵਰਗਿਆਂ ਰਾਹੀਂ ਪਾਈਆਂ ਔਰ ਜਿਸ ਨੂੰ ਜਸਵੰਤ ਸਿੰਘ ਖਾਲੜਾ ਹੋਣਾਂ ਨੇ ਨਿਵੇਕਲੇ ਤਰੀਕੇ ਨਾਲ ਮੜ੍ਹੀਆਂ ਚੋਂ ਡੇਟਾ ਕੱਢ ਕੇ 25,000 ਲਾਸ਼ਾਂ ਦਾ ਦਾਅਵਾ ਦਿੱਤਾ। ਇਹ ਜਿਹੜੀ ਟਾਰਗੇਟਡ ਕਿਲਿੰਗ ਚੱਲੀ ਹੈ, ਇਹਦਾ ਦਾਇਰ ਭਾਰਤ ਨੇ ਤੇ ਖਾਸ ਕਰਕੇ ਉਹ ਆਰਐਸਐਸ ਦੀ ਸੋਚ ਨੇ ਇੱਥੇ ਇਕੱਲੇ ਭਾਰਤ 'ਚ ਨਹੀਂ ਰੱਖੀ, ਇਹਨਾਂ ਨੇ ਚੱਕ ਕੇ ਬਾਹਰਲੇ ਦੇਸ਼ਾਂ ਦੇ ਵਿੱਚ ਵੀ extra territorial, extra judicial killing ਸ਼ੁਰੂ ਕਰਤੀ, ਜਿਹਦੇ ਵਿੱਚ ਸਟੇਜ ਤੇ ਭਾਈ ਨਿੱਜਰ ਦਾ ਨਾਂ ਲਿੱਤਾ ਗਿਆ ਹੈਗਾ, ਖੰਡਾ ਸਾਹਿਬ ਦਾ ਲਿੱਤਾ ਗਿਆ, ਗੁਰਪਤਵੰਤ ਸਿੰਘ ਪੰਨੂ ਦਾ, ਪੰਜਵਰ ਸਾਹਿਬ ਦਾ, ਅਨੇਕ ਸਿੱਖ ਜਿਹੜੇ ਬਾਹਰ ਵਸ ਰਹੇ ਸੀ, ਉਹਨਾਂ ਨੂੰ ਮਾਰਨ ਦਾ ਯਤਨ ਕੀਤਾ। ਸਾਧ ਸੰਗਤ ਜੀ, ਇਸ 'ਚ ਕੋਈ ਸ਼ੱਕ ਨਹੀਂ ਕਿ ਭਾਰਤ ਦੇਸ਼ ਸਿੱਖਾਂ ਦਾ ਵੈਰੀ ਬਣਿਆ ਹੋਇਆ। ਇਹ ਜਿਹੜੀ ਸਾਡੇ ਸਿੰਘ ਸਭਾ ਲਹਿਰ ਦੀ ਇੱਕ ਬਹੁਤ ਵੱਡੀ ਪ੍ਰਾਪਤੀ ਸੀ, ਜੋ ਕਿ ਐਸਜੀਪੀਸੀ ਤੇ ਸਿੱਖ ਗੁਰਦੁਆਰਾ ਐਕਟ ਸੀ, ਉਹਦੇ ਵਿੱਚ ਵੀ ਕਰਤੂਤਾਂ ਕਰਦਾ ਰਿਹਾ। ਜੇ ਆਪਾਂ ਧਾਰਾ 51 ਨੂੰ ਦੇਖੀਏ, ਜਿੱਥੇ ਜਮਹੂਰੀਅਤ ਦੀ ਗੱਲ ਆਉਂਦੀ ਹੈ, ਉੱਥੇ ਅੰਗਰੇਜ਼ੀ 'ਚ ਐਕਟ ਹੋਣ ਕਰਕੇ ਲਿਖਿਆ ਹੋਇਆ ਹੈ ਕਿ the term of the member shall be 5 years or until the next election। ਕਹਿਣ ਦਾ ਭਾਵ ਕਿ 5 ਸਾਲ ਲਈ ਮੈਂਬਰ ਚੁਣਿਆ ਜਾਊਗਾ ਜਾਂ ਉਦੋਂ ਤੱਕ ਜਦ ਅਗਲਾ ਚੋਣ ਨਹੀਂ ਹੁੰਦਾ। ਇਹ ਕਿਹੜੀ ਜਮਹੂਰੀਅਤ ਹੋਈ ਭਾਈ? ਇਹ ਕਿਹੜੀ ਸੋਚ ਹੋਈ ਕਿ ਜੇ ਆਪਾਂ ਨੇ ਜਮਹੂਰੀਅਤ ਨਾਲ ਘਰ ਬਣਾਉਣਾ ਹੈ ਤਾਂ ਉਹ ਸਦਾ ਲਈ ਚੱਲੀ ਜਾਊਗਾ ਜਿੰਨੀ ਦੇਰ ਚੋਣ ਨਹੀਂ ਹੋਊ? ਇਹ ਜਮਹੂਰੀਅਤ ਨਹੀਂ ਹੈ। ਜਦ ਆਪਾਂ ਇਕੱਠੇ ਹੋਣ ਦੀ ਗੱਲ ਕਰਦੇ ਹਾਂ, ਸਰ ਸਿਮਰਨਜੀਤ ਸਿੰਘ ਮਾਨ ਨੇ ਬਹੁਤ ਲੰਬੇ ਸਮੇਂ ਪਹਿਲਾਂ ਕਿਹਾ ਸੀਗਾ ਕਿ ਆਪਣਾ ਸਿਧਾਂਤ, ਆਪਣਾ ਢਾਂਚਾ ਸਿਧਾਂਤਿਕ ਤੌਰ ਤੇ ਉਹ ਮੇਲ ਕਰਨਾ ਚਾਹੀਦਾ ਹੈ। ਜੇ ਆਪਾਂ ਚਾਹੁੰਦੇ ਹਾਂ ਕਿ ਆਪਣੇ ਐਸਜੀਪੀਸੀ ਦੇ ਹਾਊਸ ਦੇ ਇਲੈਕਸ਼ਨ ਇਹ ਟਾਈਮ ਸਿਰੇ ਹੋਣ, ਤਾਂ ਇਹ ਧਾਰਾ 51 ਨੂੰ ਰੱਦ ਕਰਕੇ 5 ਸਾਲ ਦੀ ਲਿਮਿਟ ਇਸ ਤੇ ਦਰਜ ਹੋਣੀ ਚਾਹੀਦੀ ਹੈ। ਵਿਘਨ ਪਾਇਆ ਹੋਇਆ ਹੈਗਾ ਸਾਡੀ ਸਰਵੋੱਤਮ ਸੰਸਥਾ ਦੇ ਉੱਤੇ, ਅਕਾਲ ਤਖਤ ਸਾਹਿਬ ਦੇ ਉੱਤੇ। ਲਿਫਾਫੇ ਚੋਂ ਨਿਕਲੇ, ਲਿਫਾਫੇ 'ਚ ਵੜੇ, ਬੇਅਦਬੀ ਨਾਲ ਜਥੇਦਾਰਾਂ ਨੂੰ ਲਾਹਿਆ ਚੜ੍ਹਾਇਆ, ਜਥੇਦਾਰ ਵੀ ਦਬਾਅ ਥੱਲੇ ਮਾਫੀਨਾਮੇ ਦੇ ਗਏ। ਇਹ ਸਾਰਾ ਢਾਂਚਾ ਸਾਡਾ ਸਿੱਖੀ ਦਾ, ਇਹ ਮੁੜ ਕੇ ਕੌਮ ਨੂੰ, ਪੰਥ ਨੂੰ ਇਹਨੂੰ ਬਣਾਉਣ ਦੀ ਸੋਚ ਰੱਖਣੀ ਚਾਹੀਦੀ ਹੈ। ਜਿਹੜਾ ਅਕਾਲ ਤਖਤ ਸਾਹਿਬ ਦੇ ਚੋਣ ਹੈ, ਉਹ ਜਿੱਥੇ ਸਿੱਖ ਬੈਠਦਾ ਹੈ, ਉੱਥੇ ਉਹਨਾਂ ਦਾ ਹੁਕਮਨਾਮਾ ਚੱਲਦਾ ਹੈ। ਇਸ ਚੋਣ ਦੇ ਵਿੱਚ ਹਰੇਕ ਸਿੱਖ ਦੀ ਵੋਟ ਪੈਣੀ ਚਾਹੀਦੀ ਹੈ। ਭਾਵ ਕੀ ਕਿ ਹਰੇਕ ਗੁਰੂ ਘਰ, ਹਰੇਕ ਕੰਟਰੀ ਦੇ ਵਿੱਚ ਉਹਦੇ ਰਾਹੀਂ ਵੋਟ ਪੈ ਕੇ ਅਕਾਲ ਤਖਤ ਸਾਹਿਬ ਬਣਨੇ ਚਾਹੀਦੇ ਹੈ। ਇਹ ਭਾਰਤ ਦੇ ਐਸਜੀਪੀਸੀ ਦੇ ਹੱਥ 'ਚ ਨਹੀਂ ਹੋਣੀ ਚਾਹੀਦੀ ਸੰਸਥਾ। ਇਸ ਚੀਜ਼ ਨੂੰ ਦੇਖਦਿਆਂ ਹੋਇਆਂ ਕਿ ਚੀਨ ਨੇ ਬੋਧੀ ਧਰਮ ਦੇ ਉੱਤੇ ਸਾਰੇ ਜਿਹੜੇ ਲਾਮੇ ਹੈਗੇ ਆ ਕਾਬੂ ਕਰ ਲਏ, ਦਲਾਈ ਲਾਮਾ ਨੇ ਆਪਣੇ ਸਿਆਸੀਕਰਨ ਦਾ ਦਫ਼ਤਰ, ਜੋ ਕਿ ਉਹਦਾ ਹੱਕ ਹੈ, ਉਹਨੇ ਇੱਕ ਪ੍ਰਾਈਮ ਮਿਨਿਸਟਰ ਚੁਣ ਕੇ ਅੱਜ ਗਵਰਨਮੈਂਟ ਇਨ ਐਗਜ਼ਾਈਲ ਬਣਾਈ ਹੋਈ ਹੈ। ਜੇ ਸਾਡੇ ਅਕਾਲ ਤਖਤ ਦੇ ਜਥੇਦਾਰ ਅੱਜ ਇਹ ਚੋਣਾਂ ਰਾਹੀਂ ਬਣਨ ਲੱਗ ਪਏ, ਤਾਂ ਇਹ ਬਿਲਕੁਲ ਤੇ ਬਿਲਕੁਲ ਭਾਰਤ ਦੇ ਸਰਕਾਰ ਦੇ ਹੱਥ 'ਚ ਹੋਣਗੇ। ਜਿਹੜਾ ਅਕਾਲ ਤਖਤ ਸਾਹਿਬ ਦਾ ਚੋਣ ਹੈ, ਕੱਲੇ ਕੱਲੇ ਗੁਰੂ ਘਰ 'ਚ ਵੋਟਾਂ ਪੈ ਕੇ ਉਹ ਗਿਣ ਕੇ ਫੇਰ ਉਹ ਵੱਖਰੇ ਚੁਣੇ ਜਾਣੇ ਚਾਹੀਦੇ ਹੈ। ਇਹ ਚੋਣ ਭਾਰਤ ਦੇ ਹੱਥ 'ਚ ਨਹੀਂ ਹੋਣੇ ਚਾਹੀਦੇ, ਨਹੀਂ ਤਾਂ ਜਿਵੇਂ ਹੁਣ 2011 ਤੋਂ ਬਾਅਦ ਸ਼ਾਇਦ ਹੁਣ 25 ਦੇ ਵਿੱਚ ਚੋਣ ਹੋ ਜੇ, 14 ਸਾਲ ਚੋਣ ਹੀ ਨਹੀਂ ਕਰਾਇਆ। ਇਹ ਜਮਹੂਰੀਅਤ ਦਾ ਘਾਂਡ ਕਰ ਕਰਕੇ ਇਹਨਾਂ ਨੇ ਸਾਨੂੰ ਖਤਮ ਕਰ ਦੇਣਾ ਹੈਗਾ। ਸਾਡੀਆਂ ਪੁੱਠੀਆਂ ਸਾਡੇ ਮਾਫੀਨਾਮੇ ਦੇ ਦੇਣੇ ਹੈ ਔਰ ਸਾਡੇ ਕੌਮ ਨੂੰ ਤੋੜ ਫੋੜ ਕੇ ਇਹਨਾਂ ਨੇ ਖਤਮ ਕਰ ਦੇਣਾ ਹੈਗਾ। ਸੋ ਸਾਧ ਸੰਗਤ ਜੀ, ਇਹ ਗੱਲਾਂ ਮੈਂ ਤਾਂ ਕੀਤੀਆਂ ਕਿਉਂਕਿ ਭਾਈ ਦੀਪ ਸਿੰਘ ਇੱਕ ਸਿੱਖ ਦਰਦੀ, ਸਿੱਖ ਸੋਚ ਦੇ ਨਾਲ ਤੁਰਨ ਵਾਲੇ ਇੱਕ ਐਡਵੋਕੇਟ ਸੀ ਜਿਹੜੇ ਕਾਨੂੰਨਾਂ ਨੂੰ ਸਿਆਣਦੇ ਸੀਗੇ ਔਰ ਕਾਨੂੰਨ ਨੂੰ ਉਹਨਾਂ ਨੂੰ ਸਮਝ ਸੀ ਕਿ ਕਿਵੇਂ ਆਪਾਂ ਨੇ ਤਬਦੀਲ ਕਰਨਾ ਹੈ। ਸੋ ਮੈਂ ਸਮਝਦਾ ਕਿ ਅੱਜ ਜੇ ਅਸੀਂ ਉਹਨਾਂ ਨੂੰ ਚੇਤੇ ਰੱਖਾਂਗੇ, ਅਸੀਂ ਆਪਣੇ ਕੌਮ ਦੇ ਜਿਹੜੇ ਕਾਨੂੰਨ ਹੈ, ਆਪਣਾ ਢਾਂਚਾ ਹੈ, ਉਹਨੂੰ ਸੁਧਾਰਨ ਦੇ ਆਪਾਂ ਤਰੀਕੇ ਲੱਭੀਏ, ਜਿਵੇਂ ਕਿ ਡਾਇਰੈਕਟ ਡੈਮੋਕ੍ਰੇਸੀ ਹੁੰਦੀ ਹੈ, ਜਿਹਦੇ ਵਿੱਚ ਇਨੀਸ਼ੀਏਟਿਵ, ਰੈਫਰੈਂਡਮ ਤੇ ਰਿਕਾਲ ਹੁੰਦਾ ਹੈ, ਜੋ ਕਿਸੇ ਸਮੇਂ ਆਪਾਂ ਬੈਠ ਕੇ ਵਿਚਾਰ ਕਰ ਲਾਂਗੇ। ਸਿਧਾਂਤਾਂ ਅਧੀਨ ਆਪਾਂ ਜਿਹੜਾ ਏਜੰਡਾ ਉਹ ਬਣਾਈਏ, ਉਹਦੇ ਤੇ ਤੁਰੀਏ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਐਸਜੀਪੀਸੀ ਦੇ ਚੋਣਾਂ ਵਾਸਤੇ ਜ਼ਿਲ੍ਹਾ ਵਾਈਜ਼ ਆਪਣੇ ਜਿਹੜਾ ਸਾਡਾ ਮੈਨੀਫੈਸਟੋ ਹੈ, ਉਹਦੇ ਵਿਚਾਰ ਕਰਨ ਤੇ ਜਾਰੀ ਹੈ। ਅਸੀਂ 21 ਤਰੀਕ ਮਾਂ ਬੋਲੀ ਦਿਹਾੜਾ ਹੈ, ਉੱਥੇ ਸੱਥ ਦੇ ਜੁਝਾਰ ਸਿੰਘ ਵਰਗੇ ਜਿਹੜੇ ਬੁੱਧੀਜੀਵੀ ਹੈ, ਉਰੇ ਸਾਡੇ ਹੋਰ ਆਏ ਹੋਏ ਹੈਗੇ ਆ, ਉਹਨਾਂ ਨਾਲ ਬੈਠ ਕੇ ਅਸੀਂ ਆਪਣੀ ਮਾਂ ਬੋਲੀ ਪੰਜਾਬੀ, ਜਿਹੜੀ ਸ਼ੇਖ ਬਾਬਾ ਫਰੀਦ ਜੀ ਨੇ 12ਵੀਂ ਸਦੀ ਦੇ ਵਿੱਚ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਭਾਸ਼ਾ ਬਣਾਈ ਸੀਗੀ, ਉਹਦੇ ਬਾਰੇ ਵਿਚਾਰ ਕਰਨ ਲੱਗੇ ਆਂ। ਇਸੇ ਤਰ੍ਹਾਂ ਪਟਿਆਲਾ ਪੰਜਾਬੀ ਯੂਨੀਵਰਸਿਟੀ ਤੇ ਅਸੀਂ 22 ਤਰੀਕ ਨੂੰ ਕਰਾਂਗੇ, ਬਾਬਾ ਫਰੀਦ ਜੀ ਦੇ ਨਾਂ ਤੇ ਫਰੀਦਕੋਟ 'ਚ 23 ਤਰੀਕ ਨੂੰ, ਤੇ ਦੂਸਰੇ ਪਾਤਸ਼ਾਹ ਗੁਰੂ ਅੰਗਦ ਸਾਹਿਬ ਮਹਾਰਾਜ ਦੇ ਖਡੂਰ ਸਾਹਿਬ ਵਿਖੇ ਅਸੀਂ 24 ਤਰੀਕ ਨੂੰ ਮਾਂ ਬੋਲੀ ਪੰਜਾਬੀ ਦਾ ਕਾਨਫਰੰਸ ਰੱਖ ਰਹੇ ਹਾਂ। ਮੇਰਾ ਖਿਆਲ ਹੈ ਇਹਦੇ ਨਾਲ ਭਾਈ ਦੀਪ ਸਿੰਘ ਸਿੱਧੂ ਸਹਿਮਤ ਹੋਣਗੇ ਤੇ ਮੈਂ ਆਸ ਰੱਖਦਾ ਕਿ ਗੁਰੂ ਮਹਾਰਾਜ ਇਸ ਸੋਚ ਦੇ ਉੱਤੇ ਪਹਿਰਾ ਦੇਣ, ਇਹਨੂੰ ਦਿਨ ਦੁਗਣਾ ਰਾਤ ਚੌਗਣਾ ਵਧਾਉਣ ਔਰ ਨਾਲ ਹੀ ਦੀਪ ਸਿੰਘ ਸਿੱਧੂ ਉਹਦੀ ਸੋਚ, ਗੁਰਸਿੱਖੀ ਦੀ ਸੋਚ ਨੂੰ ਵਾਧਾ ਮਿਲਦਾ ਰਹੇ, ਇਹ ਬੇਨਤੀਆਂ ਕਰਦਾ। ਮੈਂ ਸ਼ਰਧਾਂਜਲੀ ਭੇਟ ਕਰਦਾ ਆਪਣੇ ਵੀਰ ਨੂੰ, ਜਿਨ੍ਹੇ ਮੇਰੇ ਚੋਣਾਂ ਦੇ ਵਿੱਚ ਆ ਕੇ ਪ੍ਰਚਾਰ ਵੀ ਕੀਤਾ ਸੀ ਤੇ ਪਿਆਰ ਵੀ ਮੈਨੂੰ ਬਖਸ਼ਿਆ ਸੀਗਾ। ਉਹ ਕਦੀ ਨਹੀਂ ਭੁੱਲ ਸਕਦੇ ਅਸੀਂ ਉਹਨਾਂ ਨੂੰ। ਉਹਨਾਂ ਨੂੰ ਯਾਦ ਕਰਦੇ, ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੇ, ਆਗਿਆ ਮੰਗਦੇ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।